ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my blog. ਸਵਾਗਤ ਹੈ ਤੁਹਾਡਾ Lalla AJ channel ਤੇ।
ਬੂਬੂ ਲਾ ਬੂਬੂ ਲਾ ਬੂਬੂ ਲਾ
ਅੱਜ ਬਾਰਿਸ਼ ਹੋਈ ਹੈ ਕਾਫੀ ਭਾਰੀ ਤੇ ਖੜ ਗਿਆ ਹੈ ਵਿਹੜੇ ਵਿੱਚ ਪਾਣੀ।
ਲਾ ਬੂਬੂ।
ਦੇਖ ਲਓ ਪਾਣੀ ਨੇ ਵਿਹੜੇ ਦਾ ਕੀ ਹਾਲ ਬਣਾਤਾ।
ਦੇਖ,
ਜਸ ਜਾਓ,
ਤੁਹਾਨੂੰ ਲੱਗਣ ਦਾ ਹੋਊਗਾ, ਤੁਹਾਨੂੰ ਮੈਂ ਦਿੰਦਾ ਆ, ਦੇਖੋ ਟਿਸ਼ੂ ਤੁਹਾਨੂੰ ਲੱਗਣ ਦਿਆ ਹੈ, ਤੇਰੇ ਪਾਸ ਦੁਆ ਤੂੰ ਗੰਦੇ ਹੋ ਗਏ ਟਿਸ਼ੂ ਦੇ।
ਆ ਦੇਖੋ, ਇਹ
ਦੇਖ ਲਓ, ਤੁਹਾਨੂੰ ਦੇਖਣ ਦਿਆ ਹੁੰਦਾ ਸਾਰੀ ਜਗ੍ਹਾ ਪਾਣੀ ਦਿਖਣ ਦਿਆ ਤੁਹਾਨੂੰ, ਵੈਸੇ ਦਿਖਣ ਦਿਆ ਹੋਊਗਾ ਸਾਫ਼। ਏਦਾਂ ਮੈਂ ਤੁਹਾਨੂੰ ਪ੍ਰੂਫ ਕਰਕੇ ਦਿਖਾਤਾ।
ਪਾਣੀ ਦਾ ਲੈਵਲ ਕਾਫੀ ਉੱਚਾ ਹੋ ਗਿਆ ਹੈ,
ਉਧਰ ਕੀ ਦੇਖੋ ਨੰਗਿਆ ਸੀ।
ਪੂਰੇ ਵਿਹੜੇ ਵਿੱਚ ਪਾਣੀ ਭਰ ਗਿਆ। ਜਸ ਤੇ ਆਸ਼ੂ ਨੇ ਚੰਗਾ ਅੱਜ ਮੀਂਹ ਦਾ ਨਜ਼ਾਰੇ ਲਏ, ਨਹਾਈ ਕੀਤੀ ਹੈ ਪੂਰੀ ਪੂਰੀ। ਹੈਂ, ਸ਼ੁਕਰ ਆ ਭਰਾਵਾ ਤੂੰ ਵੀ ਨਹਾਤਾ ਮੀਂਹ ਦੇ ਵਿੱਚ, ਨਹੀਂ ਤਾਂ ਤੂੰ ਨਹਾਉਂਦਾ ਨਹੀਂ।
ਹਾਂਜੀ,
ਦੇਖ ਕਿੱਦਾਂ ਲਿਪਸ ਦੇਖੋ ਬਲੂ ਹੋ ਗਏ ਪੂਰੇ ਬਲੂ ਇਹਦੇ ਲਿਪਸ, Blue lips.
ਕਿੱਥੇ ਆ ਬਲੂ? ਨਹੀਂ
ਚਲੋ ਦੇਖਦੇ ਹਾਂ, ਅੱਜ ਵੈਸੇ ਪੂਰੀ ਦਿਹਾੜੀ ਮੀਂਹ ਦੱਸਿਆ ਹੋਇਆ, ਦੇਖਦੇ ਹਾਂ ਕਿੱਦਾਂ ਦਾ ਰਹਿੰਦਾ ਅੱਜ ਦਾ ਦਿਨ। ਦਿਨ ਕਾਫੀ ਵਧੀਆ ਹੈ, ਬੱਦਲਵਾਈ ਹੋਈ ਹੈ ਉੱਪਰ, ਪੂਰੇ ਬੱਦਲ
ਓਏ
ਦੇਖ ਰਹੇ ਨੇ।
ਰੱਬ
ਇਧਰ ਬੱਚਿਆਂ ਨੇ ਹਰਦੀਪ ਤੋਂ ਓਏ ਨਾ
ਜਾਓ ਮੰਮੀ ਜੀ
ਲੜਾਈ ਕਰ ਰਹੇ ਨੇ ਬੱਚੇ, ਨਾਲ ਉਹਨਾਂ ਦੀ ਬੇਬੇ
ਪਰਵਾਹ
ਕਹਿੰਦੇ ਬਲੌਗ ਨਹੀਂ ਬਣਾਉਣ ਦੇਣਾ। ਓਏ ਉਹ ਬਸ ਐਵੇਂ ਨਿਆਣੇ ਵਾਂਗ ਕਰੀ ਜਾਣਾ। ਐ ਵੀਰੂ ਤੂੰ ਨਿਆਣੀ ਆ ਹੈਂ?
ਆ ਨਿਆਣੀ ਆ, ਨਿਆਣੀ ਦੀ ਮੰਮੀ ਨਿਆਣੀ।
ਜਾਂ ਸੱਟ ਨਾ ਲਵਾ ਲਿਓ ਡੇਕੇ।
ਨਹੀਂ ਨਹੀਂ ਰਹਿੰਦਾ। ਉਹ ਪੀਕੋ ਦੇਖੋ ਤਾਂ ਕਿੱਥੇ ਹੈਗਾ ਵੀ।
ਪੀਕੋਕ ਤਾਂ ਨਹੀਂ ਹੈ।
ਆਏ ਦੇਖੋ ਕਿੰਨਾ ਬੱਦਲ ਆਇਆ ਇੱਧਰ।
ਉਹਦੇ ਪੀਕੋ ਤੇ ਰੋਜ਼ ਆਉਂਦੇ।
ਦੇਖ ਲਓ ਪੂਰਾ ਆਸਮਾਨ ਬੱਦਲ ਹੀ ਬੱਦਲ, ਬਲੈਕ ਜੈਟ ਬਲੈਕ ਬੱਦਲ ਆਏ ਹੋਏ ਆ।
ਉਹ ਕਿੱਧਰ ਪੀਕੋ?
ਇਹ ਸਾਡਾ ਦੇਖੋ ਸਮੁੰਦਰ ਬਣਿਆ ਆ,
ਆਹ ਮੇਰੇ ਹੱਥ ਤਾਂ ਸਾਡਾ ਘਰ ਸਮੁੰਦਰ ਬਣ ਗਿਆ।
ਸਾਡਾ ਘਰ ਸਮੁੰਦਰ ਬਣ ਗਿਆ।
ਇਸ ਵਾਰ ਬਾਰਿਸ਼ ਕਾਫੀ ਹੋਈ, ਦੇਖ ਲਓ ਕੰਧਾਂ ਦੇ ਕੀ ਹਾਲ ਆ, ਐਨ ਪੂਰੀ ਹਰਿਆਈ ਜੰਮੀ ਹੋਈ ਹੈ।
ਉਹ ਤਾਂ ਦੇਖ ਲਓ, ਸੀਮੈਂਟ ਪਿਘਲ ਗਿਆ ਸੀ।
ਸੀਮੈਂਟ ਪਿਘਲ ਗਿਆ।
ਉਹਦੇ ਪਿੱਛੇ ਵੇਖ ਲਓ।
ਠੀਕ, ਚੱਲ ਜਾ ਚਲੀਏ ਆਪਾਂ ਗੁਰਦੁਆਰੇ।
ਆ ਕਿੱਥੇ? ਆ ਤੁਹਾਨੂੰ
ਅੱਜ ਗੁਰਦੁਆਰੇ ਪ੍ਰੋਗਰਾਮ ਸੀਗਾ, ਮੰਮਾ ਇਹਨਾਂ ਦੀ ਕਹਿੰਦੀ ਚਲੋ ਗੁਰਦੁਆਰੇ ਜਾ ਕੇ ਲੰਗਰ ਖਾ ਕੇ ਆਓ। ਚੱਲੇ ਹਾਂ ਅਸੀਂ ਉੱਥੇ। ਚੱਲ ਜਾ ਚਲੀਏ।
ਚਲ ਵੇ ਵੇ ਮੇਰੇ ਜਾਣਾ।
ਜਾਣਾ।
ਕਿੱਥੋਂ ਘੁੰਮਦੇ ਆਏ ਆ?
ਹਾਂਜੀ, ਮੇਲਾ ਤੋਂ ਆਈ ਜੀ।
ਮੇਲੇ ਤੋਂ ਆਏ?
ਹਾਂਜੀ, ਬਾਬਾ ਪੀਰਾ ਦਾ।
ਮੇਲਾ ਕਿੱਥੇ ਆ? ਅੱਛਾ, ਕੰਬਣ ਡੇ ਆ ਮੰਮਾ ਤੂੰ? ਬੱਚੇ
ਘੁੰਮਣ ਦੇ ਤੁਸੀਂ?
ਨਿਆਣੇ ਮੀਂਹ ਵਿੱਚ ਨਹਾ ਕੇ ਆਏ ਆ, ਮੇਲੇ ਤੋਂ ਆਏ ਕਹਿੰਦੇ।
ਹਾਂ, ਮੈਂ ਨਹਾ ਕੇ ਆਇਆ।
ਲੋ ਭੱਜ ਗਏ। ਕਰ ਮੁੰਡਾ ਕਹਿੰਦਾ ਡਾਂਸ ਕਰਕੇ ਦਿਖਾਉਣਾ ਹੈ। ਇਹਦਾ ਨਾਮ ਹੈਗਾ ਲਫੂਆ, ਲਫੂਆ, ਲਫੂਆ ਡਾਂਸ ਹੈ।
ਲਾ ਲਫੂਆ ਡਾਂਸ।
ਤੇਰੇ ਭਾਪੇ ਨੇ ਦੇਖ ਕੇ ਜਿੱਤਰ ਵੇਣਾ ਤੇਰੇ ਛਿੱਤਰ।
ਠੀਕ ਆ।
ਇਹ ਮਾਮਾ ਕੱਲ ਦੇ ਬਲੌਗ 'ਚ ਤੇਰੀ ਵੀਡੀਓ ਆਣੀ ਹੈ, ਇਹ ਕੱਲ ਦੇ ਬਲੌਗ 'ਚ ਆਣੀ ਹੈ ਤੇਰੀ ਵੀਡੀਓ ਇਹ, ਠੀਕ ਆ।
ਹੈਂ? ਹਾਂ।
ਲੋ ਜੀ, ਲਫੂਆ ਜੀ ਕਹਿੰਦੇ ਸੀ ਕਰਕੇ ਤੁਹਾਨੂੰ ਦਿਖਾਉਣਾ ਡਾਂਸ। ਨਾਲ ਇਹਦੇ ਸਾਥੀ ਦਾ ਇੱਧਰ ਆ ਗਏ, ਦੁਕਾਨ ਵੱਲ ਨੂੰ ਖੜੇ ਹੋ ਗਏ ਆ ਗਏ। ਚਲੋ ਘਰ ਜਾ ਕੇ ਨਹਾਵੋ ਆਪਣਾ, ਕੱਪੜੇ ਚੇਂਜ ਕਰੋ, ਠੰਡ ਲੱਗ ਜਾਣੀ ਨਹੀਂ ਤਾਂ
ਮੈਂ ਨਾ ਗਿਆ ਦੋ ਮਿੰਟ।
ਮੈਂ ਵੀ ਤਾਂ ਪਿੱਛੇ ਲੱਗ ਕੇ ਆਈ ਪ੍ਰੋਬਲਮ ਚੱਲ ਕੇ
ਕੰਬਣ ਡੇ। ਲੋ ਜੀ, ਰਾਤ ਦੇ ਟਾਈਮ ਜਸ ਜੀ
ਡਾਇਗਰਾਮ ਬਣਾਉਂਦਾ
ਇਧਰ ਆਸ਼ੂ
ਕੰਮ ਕਰ,
ਦੋਨੋਂ ਪੜ੍ਹਾਈ ਕਰਦੇ ਹੋਏ। ਮੰਮਾ ਇਹਨਾਂ ਦੇ ਨੇ ਚੜਾਇਆ ਹੋਇਆ ਡਿੱਕੇ ਇਹਨਾਂ ਨੂੰ
ਮੇਰੀ ਪੜ੍ਹਾਈ ਆ, ਪੜ੍ਹਾਈ ਨਹੀਂ, ਮੇਰਾ ਡਾਇਗਰਾਮ ਬਣਾਉਂਦੇ ਹੱਥੋਂ ਦੇਖ ਕੇ।
ਮੂੰਹ ਬੰਦ ਕਰ, ਆਪਣਾ ਕੰਮ ਕਰ।
ਡਾਇਗਰਾਮ। ਇਹਨਾਂ ਦੇ ਲਈ ਇੱਕ ਸਪੈਸ਼ਲ ਖਾਸ ਚੀਜ਼ ਰੱਖੀ ਹੋਈ ਹੈ, ਉਹ ਹੈ ਇਹ ਅਸਤਰ। ਅਸਤਰ ਰੱਖਿਆ ਹੋਇਆ, ਅਸਤਰ। ਇਹ ਅਸਤਰ ਦੇ ਨਾਲ ਹੀ ਚੱਲਣ ਵਾਲੇ ਬੰਦੇ ਨੇ।
ਮੇਰੇ ਵਧੀਆ ਅਸਤਰ
ਅਸਤਰ।
ਇਹ ਚੱਲੇ।
ਆਜੂ ਆਜੂ ਨਾ ਬਹੁਤ ਮਾੜੀ ਹੋਈ, ਬਹੁਤ ਮਾੜੀ ਹੋਈ।
ਮੇਰਾ ਵੀ ਬੱਚੇ ਆ।
ਤੇਰੇ ਵਜੇ ਪ੍ਰਸ਼ਾਦ ਜੀ ਮਿਲਿਆ ਜਾਸੂ? ਪ੍ਰਸ਼ਾਦ ਜੀ, ਪ੍ਰਸ਼ਾਦ ਮਿਲਿਆ?
ਇਹ ਇਹ ਪੜ੍ਹਾਈ ਛੱਡ ਗਿਆ ਤਾਂ ਭੱਜਣ ਦੇ, ਮੈਨੂੰ ਫੜ ਕੇ ਰੱਖਿਆ ਮੰਮਾ ਨੇ, ਐਵੇਂ ਹੀ ਡੰਡਾ ਮਾਰਦਾ।
ਜਿੰਦਾ ਮਾਰਤਾ ਉਹ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਜ ਸੰਡੇ ਕਰਕੇ ਦਿਨ ਰਿਹਾ ਆਪਣਾ ਬੀਜ਼ੀ, ਕਸਟਮਰ ਸੀਗੇ ਜ਼ਿਆਦਾ ਕਾਫੀ ਸ਼ਾਪ 'ਚ, ਤਾਂ ਬਲੌਗਿੰਗ ਦਾ ਕੋਈ ਟਾਈਮ ਨਹੀਂ ਮਿਲਿਆ ਆਪਾਂ ਨੂੰ।
ਹੁਣ ਤੁਹਾਨੂੰ ਮਿਲਦੇ ਆ। ਇੱਦਾਂ ਬਣਾਉਣਾ ਡਾਇਗਰਾਮ, ਇੱਦਾਂ ਬਣਾਉਣਾ
ਆਸ਼ੂ, ਹੋ ਗਿਆ ਕੰਮ ਤੇਰਾ ਹੋਮਵਰਕ?
ਡਾਇਗਰਾਮ।
ਇਹ ਦੇਖ ਲਓ ਜੱਸ ਦਾ ਡਾਇਗਰਾਮ।
ਪਹਿਲਾਂ ਕਦੋਂ?
ਅੱਜ ਬਰਾਮ ਬਾਬਾ ਜਮਨਾ ਦਾਸ ਜੀ ਦਾ ਮੇਲਾ ਵੀ ਹੈਗਾ ਆ। ਬੱਚਿਓ, ਪੜ੍ਹਾਈ ਕਰ ਲਓ ਜਲਦੀ ਜਲਦੀ। ਹੈ ਆਸ਼ੂ, ਜਲਦੀ ਜਲਦੀ ਪੜ੍ਹਾਈ ਕਰ ਲਓ, ਫਿਰ ਆਪਾਂ ਚੱਲਦੇ ਹਾਂ।
ਪਾਪਾ, ਇੱਕ ਪ੍ਰੋਬਲਮ ਹੋਰ ਆ ਗਈ।
ਦੋ ਕੁ ਕਿਲੋਮੀਟਰ ਤੇ ਹੈ ਬਰਾਮ, ਉੱਥੇ ਹੈਗਾ ਬਾਬਾ ਜੀ ਦਾ ਮੇਲਾ ਤੇ ਆਪਾਂ ਉੱਥੇ ਜਾਣਾ ਹੈ ਅੱਜ ਰਾਤ ਨੂੰ।
ਪਾਪਾ, ਪਾਪਾ, ਇੱਕ ਪ੍ਰੋਬਲਮ ਆ ਗਈ।
ਕੀ ਪ੍ਰੋਬਲਮ ਆ ਗਈ?
ਕੱਲ ਜਿਹੜੀ ਛੁੱਟੀ ਕੀਤੀ ਸੀ ਨਾ, ਉਹਦੇ ਵਿੱਚ ਪੰਜਾਬੀ ਦੇ ਨਾਲ ਮੈਂ ਲਾਉਣਾ ਨਇਆ ਭੁੱਲ ਗਿਆ।
ਹਾਂ,
ਹੁਣ ਉਹਦੇ ਕੰਮ ਕਰਨੇ ਪੈਣੇ ਆ,
ਪੰਜਾਬੀ ਦੀ ਨੋਟਬੁੱਕ।
ਕਿੱਡਾ
ਲਾਉਣੀ ਪੈਣੀ ਆ। ਮੈਂ ਮੈਂ ਕਵਰ ਚੜਾਉਂਦਾ।
ਠੀਕ ਆ। ਇੱਕ ਤਾਂ ਜੱਸ ਵਿੱਚ ਆਪਣੀਆਂ ਸਟੋਰੀਆਂ ਬਹੁਤ ਸੁਣਾਉਂਦਾ ਹੈ, ਪਰ ਕੋਈ ਗੱਲ ਨਹੀਂ, ਬੰਦਾ ਆਪਾਂ ਵੀ ਕਾਇਮ ਕਰਨਾ ਆ। ਚੱਲ ਜਾਣਾ ਦੁਕਾਨ ਵਧਾ ਕੇ ਲਗਭਗ ਅੱਠ ਸਾਢੇ ਅੱਠ ਵਜੇ ਜਾਵਾਂਗੇ, ਬਾਬਾ ਜੀ ਦੇ ਮੱਥਾ ਟੇਕ ਕੇ ਆਵਾਂਗੇ ਬਰਾਮ।
ਥੋੜਾ ਜ਼ਿਆਦਾ ਹੀ ਨਹੀਂ ਵੱਡਾ।
ਬਾਕੀ ਦੇਖਦੇ ਹਾਂ ਉੱਥੇ ਜੇ ਆਪਾਂ।
ਥੋੜੀ ਜਿਹੀ ਆਊਟਿੰਗ ਹੋ ਜਾਂਦੀ ਹੈ ਕੰਮ ਕਰ ਕਰਕੇ ਸਾਰੀ ਦਿਹਾੜੀ।
ਹਾਂ, ਵੀਰੂ ਕਹਿੰਦੀ ਥੋੜ੍ਹੀ ਜਿਹੀ ਆਊਟਿੰਗ ਹੋ ਜਾਂਦੀ ਹੈ ਕੰਮ ਕਰਕੇ, ਨਾਲੇ ਮੱਥਾ ਟੇਕ ਲਿਆ, ਸਾਲ ਵਿੱਚ ਇੱਕ ਵਾਰ ਤਾਂ ਜਾਈਦਾ ਉੱਥੇ ਗੁਰਦੁਆਰਾ ਸਾਹਿਬ ਅੰਦਰ।
ਮੱਥਾ ਟੇਕ ਕੇ ਵਾਪਸ ਆ ਜਾਣਾ।
ਠੀਕ ਆ ਆਸ਼ੂ, ਜਾਉਂਗੇ?
ਅੱਠ ਵਜੇ ਜਾਣਾ?
ਨਹੀਂ, ਅੱਠ ਨਹੀਂ, ਸਾਢੇ ਕੁ ਅੱਠ ਚੱਲਦੇ ਆ।
ਸਾਢੇ ਕੁ ਅੱਠ ਵਜੇ ਬਾਰਿਸ਼ ਹਟ ਜੂਗੀ,
ਨੌ ਵਜੇ ਚਲੋ,
ਹਾਂ
ਬਾਰਿਸ਼ ਵੀ ਸਵੇਰ ਦੀ ਬਹੁਤ ਜ਼ਿਆਦਾ ਹੋ ਰਹੀ ਹੈ ਇੱਥੇ।
ਨੌ ਵਜੇ ਚਲੋ। ਅੱਠ ਵਜੇ ਸਾਡੇ ਟੀਵੀ ਦਾ ਟਾਈਮ ਹੁੰਦਾ।
ਹੈਂ, ਜਿੱਥੇ ਜਿੱਥੇ ਵੀ ਬਾਰਿਸ਼ ਹੁੰਦੀ ਹੈ, ਸਾਰੇ ਕਮੈਂਟ ਕਰਕੇ ਦੱਸੋ ਕਿੱਧਰ ਕਿੱਧਰ ਹੋ ਰਹੀ ਹੈ ਬਾਰਿਸ਼।
ਠੀਕ। ਵੀਰੂ ਜੀ ਕਹਿੰਦੀ ਆ ਕਮੈਂਟ ਕਰਕੇ ਦੱਸੋ ਬਾਰਿਸ਼ ਕਿੱਥੇ ਕਿੱਥੇ ਹੋ ਰਹੀ ਆ।
ਸਾਡੇ ਤਾਂ ਬਹੁਤ ਜ਼ਿਆਦਾ ਹੋ ਰਹੀ ਹੈ।
ਨਾ ਤੂੰ ਉਥੇ ਝਾੜੂ ਫੇਰ ਕੇ ਆਉਣਾ। ਚਲੋ ਕੋਈ ਨਹੀਂ, ਜੇ ਬਾਬਾ ਜੀ ਦੇ ਗਏ ਤਾਂ ਜ਼ਰੂਰ ਉੱਥੇ ਬਲੌਗਿੰਗ ਦੀ ਕੋਸ਼ਿਸ਼ ਕਰਾਂਗੇ, ਬਲੌਗ ਬਣਾਉਣ ਦੀ।
ਨਹੀਂ, ਪਤਾ ਤਾਂ ਲੱਗਣੀ ਚਾਹੀਦੀ ਹੈ ਨਾ ਭਲਾ ਕਿੱਥੇ ਕਿੱਥੇ ਹੋ ਰਹੀ ਹੈ।
ਬਾਕੀ ਦੇਖਦੇ ਹਾਂ, ਜਾਣਾ ਤਾਂ ਹੈ ਬਸ, ਅਗਰ ਬਾਰਿਸ਼ ਨਾ ਆਈ ਤਾਂ ਫਿਰ ਜ਼ਰੂਰ ਜਾਵਾਂਗੇ।
ਪਾਪਾ, ਦੁੱਧ ਸਾਰਾ ਖਰਾਬ।
ਲੋ ਜੀ, ਬੱਚਾ ਪਾਰਟੀ ਹੋ ਗਈ ਹੈ ਰੈਡੀ। ਜਸ
ਸਾਹਮਣੇ ਆਪਾਂ ਪੂਰਾ ਕੀਤਾ ਹੀ ਨਹੀਂ।
ਜਸ ਜੀ, ਆਸ਼ੂ ਜੀ ਤਿਆਰ ਹੈ ਹੁਣ। ਆਸ਼ੂ ਇੱਦਾਂ ਰੁਮਾਲ ਬੰਨ੍ਹ ਲਈ ਹੁਣ।
ਇਹਦੀ ਹੈਂਕੀ ਬੰਦ ਨਾ ਇਹਦੇ।
ਮੰਮਾ, ਸੈਂਡਲ ਪਾ ਲਈ।
ਨਹੀਂ ਨਹੀਂ, ਰਹਿਣ ਦੋ, ਹੈਂਕੀ ਬੰਦ ਪਲੇਨ।
ਸੈਂ ਨਹੀਂ ਨਹੀਂ, ਚੱਪਲ ਨੋਰਮਲ ਪਾ ਕੇ ਜਾਓ, ਉੱਥੇ ਲਾਉਣੀ ਪੈਣੀ ਹੈ। ਜਾ ਰਹੇ ਹਾਂ ਅਸੀਂ ਬਰਾਮ ਬਾਬਾ ਜੀ ਦੇ ਮੱਥਾ ਟੇਕਣ, ਤੁਹਾਨੂੰ ਦੱਸਿਆ ਹੀ ਪਹਿਲਾਂ ਹੀ। ਚਲੋ ਚੱਲਦੇ ਹਾਂ ਹੁਣ, ਦੇਖਦੇ ਹਾਂ ਉੱਥੇ ਮਾਹੌਲ ਕਿੱਦਾਂ ਦਾ ਮੇਲੇ ਵਿੱਚ। ਚਲੀਏ?
ਤੇ ਸਵੇਰੇ ਵੀ
ਬਾਈਕ 'ਤੇ ਜਾਣਾ ਕਿ ਸਕੂਟੀ 'ਤੇ?
ਬਾਈਕ ਤੇ।
ਬਾਈਕ 'ਤੇ ਚਲੋ।
ਸਵੇਰੇ ਜੀ ਮੰਮੀ ਦੁੱਧ ਲੈਣ ਗਿਆ, ਉਦੋਂ ਵੀ ਝੂਲੇ ਲੱਗਣ ਦੇ।
ਆਸ਼ੂ ਤਾਂ ਇਦਾਂ ਲੱਗਦਾ ਜਿੱਦਾਂ ਗਾਇਕ ਨਹੀਂ ਹੁੰਦਾ ਬਾਹਰ।
ਸਿੰਗਰ ਇਹ ਹੰਸਰਾਜ ਹੰਸ ਦਾ ਚੇਲਾ ਬਣਾਉਣਾ ਆਪਾਂ ਇਹਨੂੰ।
ਤਾਂ ਮੇਰਾ
ਚਲੋ ਚੱਲਦੇ ਹਾਂ, ਮਿਲਦੇ ਹਾਂ ਮੇਲੇ 'ਚ ਜਾ ਕੇ।
ਕੀ
ਲੋ ਜੀ, ਪਹੁੰਚ ਗਏ ਆਪਾਂ ਬਰਾਮ ਬਾਬਾ ਜੀ ਦੀ ਪਾਲਕੀ ਸਾਹਿਬ। ਸਾਡੀ ਕਿਸਮਤ 'ਚ ਸੀਗਾ ਦੇਖਣਾ, ਅਸੀਂ ਪਹੁੰਚੇ ਹਾਂ ਤਾਂ ਹੁਣੀ ਹੁਣੇ ਆਈ ਆ ਪਾਲਕੀ ਸਾਹਿਬ। ਦੇਖੋ ਸੰਗਤ। ਲੋ ਜੀ, ਸੰਗਤਾਂ ਦਾ ਉਤਸ਼ਾਹ, ਬਾਬਾ ਜੀ ਦੀ ਪਾਲਕੀ ਦਾ ਸਵਾਗਤ ਪਟਾਕੇ ਚਲਾ ਕੇ ਕਰ ਰਹੇ ਆ। ਲੋ ਜੀ, ਬਾਬਾ ਜੀ ਦੇ ਬਾਬਾ ਜੀ ਦੇ ਸਰੂਪ ਨੂੰ ਲਾਹੁੰਦੇ ਹੋਏ ਪਾਲਕੀ ਵਿੱਚੋਂ ਹੁਣ ਅੰਦਰ ਲੈ ਕੇ ਜਾਣਗੇ
ਓਏ, ਉਹ ਗਵਾ ਜਾਂਦਾ ਇੱਕ ਮਿੰਟ ਬਾਅਦ।
ਸਰੂਪ ਨੂੰ ਲੈ ਕੇ ਅੰਦਰ।
ਗੁਰੂ ਦਾ ਯਤਨ ਕਰੀਏ। ਜਿਵੇਂ ਪਹਿਲਾਂ ਅਰਦਾਸ ਹੋਊਗੀ, ਉਸ ਤੋਂ ਬਾਅਦ ਫਿਰ
ਬਾਬਾ ਜੀ ਦਾ ਦਰਬਾਰ।
ਆਰਤੀ ਦਾ ਹੋਣਗੇ। ਝੂਠਾ ਕਰ ਤੁਮ ਪੈ ਅਰਦਾਸ ਜੀਉ ਪਿੰਡ ਸਭ।
ਅਰਦਾਸ ਹੋਣ ਲੱਗ ਪਈ ਹੈ। ਚਲੋ ਲਓ ਜੀ, ਮੱਥਾ ਟੇਕ ਲਿਆ। ਹੁਣ ਆਪਾਂ ਚੱਲੇ ਆ, ਕਿੱਥੇ ਚੱਲੇ ਆ ਆਪਾਂ?
ਮੇਲਾ ਦੇਖਣ।
ਲੰਗਰ ਛਕਦੇ ਆ ਹੁਣ। ਲੰਗਰ ਛਕ ਕੇ ਕਰਨੀ ਆਪਾਂ ਫਿਰ ਵਾਪਸੀ। ਲਓ ਜੀ, ਗੁਰੂ ਘਰ 'ਚ ਛਕ ਲਿਆ ਲੰਗਰ, ਹੁਣ ਆਪਾਂ ਚੱਲੇ ਆ ਵਾਪਸੀ। ਵਾਹਿਗੁਰੂ, ਬਾਬਾ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਚਲੀਏ ਹੁਣ। ਦੇਖੋ ਕਿੱਦਾਂ ਇਕੱਠੇ ਹੋਏ ਪਏ ਆ। ਚਲੋ ਚਲੀਏ। ਲਓ ਜੀ, ਵੀਰੂ ਲੱਗ ਪਈ ਆ ਸ਼ਾਪਿੰਗ ਕਰਨ। ਉਹ ਸਾਹਮਣੇ ਇੱਧਰ ਬੱਚੇ। ਯੈਸ, ਆ ਚਲੋ, ਆਜੋ ਚਲੀਏ। ਨਹੀਂ, ਰਾਤ ਦਾ ਟਾਈਮ, ਹੁਣ ਚਲੀਏ ਆਪਾਂ ਘਰ। ਆਸ਼ੂ ਜਿੱਦ ਕਰਦਾ ਹੋਇਆ ਟ੍ਰੈਂਪੋਲਿਨ ਤੇ ਰਾਈਡ ਲੈਣ ਦੀ। ਨਿਆਣਿਆਂ ਦੀ ਸੂਈ ਖਿਡੌਣਿਆਂ ਤੇ ਅੜਦੀ ਹੋਈ। ਆਸ਼ੂ, ਕੀ ਲੈਣਾ ਆ? ਲੈਣਾ ਕਰ ਦੋ। ਆਸ਼ੂ ਜਸ ਸਮਾਨ ਪਸੰਦ ਕਰਦੇ ਹੋਏ, ਇਹਨਾਂ ਨੂੰ ਕੋਈ ਫਿਕਰ ਨਹੀਂ ਕਿ ਰਾਤ ਬਹੁਤ ਹੋ ਗਈ ਹੈ, ਘਰੇ ਜਾਣਾ ਆ।
ਘਰ ਹੀ ਜਾਣਾ। ਨਹੀਂ।
ਚਲੋ ਚਲੀਏ ਪੁੱਤ ਘਰੇ। ਲਓ ਜੀ, ਰਾਤ ਦੇ ਸਾਢੇ ਦਸ ਵਜੇ ਅਸੀਂ ਆ ਗਏ ਹਾਂ ਮੇਲੇ ਤੋਂ ਘਰੇ। ਅੱਜ ਸਾਡੀ ਕਿਸਮਤ 'ਚ ਸੀਗਾ, ਅਸੀਂ ਮੇਲੇ 'ਤੇ ਗਏ। ਬਾਰਿਸ਼ ਹਲਕੀ ਹਲਕੀ ਹੋਣ ਦੇ ਬਾਵਜੂਦ ਵੀ ਬਾਬਾ ਜੀ ਦੀ ਪਾਲਕੀ ਵੀ ਉਦੋਂ ਆਈ ਸੀ ਜਦੋਂ ਅਸੀਂ ਪਹੁੰਚੇ ਹਾਂ, ਅਤੇ ਵਧੀਆ ਲੱਗਾ ਆਪਾਂ ਨੂੰ ਜਾ ਕੇ। ਮੈਨੂੰ ਲਗਭਗ ਤਿੰਨ ਜਾਂ ਚਾਰ ਸਾਲ ਹੋ ਗਏ ਸਾਨੂੰ ਜਾਂਦਿਆਂ ਨੂੰ, ਹੈ ਨਾ ਜਸ?
ਹਾਂਜੀ।
ਹਾਂ, ਚਲੋ ਹੁਣ ਸੌਣ ਲੱਗੇ ਆ।
ਅੱਜ ਕਨਾ ਗੁਰਦੁਆਰੇ ਅੱਜ ਪਹਿਲੀ ਵਾਰ ਇੱਕ ਗੁਰਦੁਆਰੇ ਗਏ ਸੀ, ਜਿਹੜਾ ਦੋ ਦਿਨ ਨਹੀਂ ਹੁੰਦੇ।
ਹਾਂ, ਬਾਕੀ ਦਿਓ ਆਗਿਆ, ਮਿਲਦੇ ਆ ਕੱਲ੍ਹ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਨਾਲੇ ਇੱਕ ਬੇਨਤੀ ਕਰਨੀ ਸੀ, ਜਿਹੜਾ ਆਪਣੇ ਪੰਜਾਬੀ ਭਰਾ ਦੇ ਕੋਲੋਂ ਬਾਹਰ ਜਾਣੇ ਅਣਜਾਣੇ ਵਿੱਚ ਗਲਤੀ ਹੋ ਗਈ ਆ, ਉਹਦੇ ਨੂੰ ਸਪੋਰਟ ਕਰੋ, ਉਹਨੂੰ ਵੋਟ ਕਰੋ ਸਾਰੇ ਜਣੇ, ਤਾਂ ਜੋ ਗੌਰਮੈਂਟ ਥੋੜ੍ਹੀ ਜਿਹੀ ਨਾ ਨਰਮੀ ਨਾਲ ਪੇਸ਼ ਆਵੇ ਉੱਧਰਲੀ। ਮੈਂ ਤਾਂ ਵੋਟ ਕੀਤੀ ਅੱਜ, ਬਹੁਤ ਵਧੀਆ ਲੱਗਾ। ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਆ, ਤੁਸੀਂ ਵੀ ਉਹਨੂੰ ਵੋਟ ਕਰੋ ਵਿਚਾਰੇ ਨੂੰ, ਜਾਣੇ ਅਣਜਾਣੇ ਕੋਲ ਉਹਦੇ ਕੋਲ ਗਲਤੀ ਹੋ ਗਈ ਆ। ਆਪਣੇ ਭਰਾ ਨੂੰ ਵੀ ਸਪੋਰਟ ਕਰੋ। ਹੈਂ, ਬਾਕੀ ਮੇਰੇ ਚੈਨਲ ਨੂੰ ਵੀ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਡੀਓ ਦੇਖ ਕੇ।
ਜ- ਜਿਹੜੇ ਨਏ ਆਏ ਆ, ਜਿਹਨਾਂ ਨੇ ਲਾਈਕ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਕਰੋ, ਨਹੀਂ ਤਾਂ ਉਹਨੇ- ਉਹਨਾਂ ਦੇ ਘਰ ਆ ਕੇ ਬੰਬ ਫੋੜ ਦਾਂਗੇ।
ਬੰਬ ਫੋੜਦਾ ਤੂੰ ਧਮਕੀ ਦੇ ਰਿਹਾ, ਜਿਹੜੇ ਸਬਸਕ੍ਰਾਈਬਰ ਹੈਗੇ ਉਹ ਵੀ ਉੱਡ ਜਾਣੇ ਆ ਮੰਮਾ।
ਹਾਂ ਹਾਂ, ਧਮਕੀ ਦੂੰਗਾ ਜਿਨ੍ਹਾਂ ਨੇ ਨਹੀਂ ਕੀਤਾ ਸਬਸਕ੍ਰਾਈਬ, ਸੋਚ ਲਓ, ਕਰ ਲਿਓ।
ਠੀਕ ਆ, ਸੋਚ ਲਓ। ਠੀਕ ਹੈ, ਇਹ ਧਮਕਾ ਰਿਹਾ ਜੀ, ਇਹ ਡਿਕਟੇਟਰਸ਼ਿਪ ਚਲਾ ਰਿਹਾ, ਧੱਕੇ ਵਾਲਾ ਰਾਜ ਹੈ। ਚਲੋ ਮਿਲਦੇ ਆ ਫੇਰ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਬਾਏ, ਗੁੱਡ ਨਾਈਟ।